ਠੀਕ ਆ, ਕਿਵੇਂ ਆ?
ਠੀਕ ਹੈ, ਤੈਨੂੰ ਬੈਠੇ ਨੂੰ ਦੇਖ ਲਿਆ ਖੇਤ, ਮਹਾਂ ਖੇਤ ਚੱਲ ਕੇ ਆਉਣਾ ਕਾਲੇ ਕੋਲ।
ਚੱਲ ਵਧੀਆ ਕੀਤਾ।
ਹੋਰ ਕਿਵੇਂ ਝੋਨਾ ਝੋਨਾ ਵਧੀਆ ਹੈ?
ਵਧੀਆ ਵਧੀਆ, ਤੂੰ ਸੁਣਾ।
ਠੀਕ ਹੈ, ਵਧੀਆ। ਕੋਈ ਅੱਜ ਸੁਣਨਾ ਹੀ ਸੁਣਾ ਦੇ ਕੋਈ ਸ਼ੇਅਰ ਕੋਈ ਵਧੀਆ ਜਿਹਾ।
ਸ਼ੇਅਰ ਸੁਣਨਾ?
ਹੋਰ।
ਸ਼ੇਅਰ ਫਿਰ ਆਪਾਂ ਮੱਖਣ ਬਰਾੜ ਦਾ ਸੁਣਾ ਦਿੰਦੇ ਤੈਨੂੰ, ਲੈ।
ਸੁਣਾ ਦੇ ਫਿਰ।
ਕਹਿੰਦਾ ਗੇਟ ਤੇ ਲਿਖਿਆ ਹਾਤਾ ਪੜ੍ਹ ਕੇ, ਬੋਤਲ ਖੋਲੀ ਅੰਦਰ ਵੜ ਕੇ, ਝੱਟ ਟਕਾਤਾ ਸੋਡਾ ਉਹਨਾਂ ਢਿੱਲ ਨਾ ਕੀਤੀ।
ਠੀਕ ਹੈ।
ਪੀਤੀ ਮੈਂ ਇੱਕ ਦਿਨ ਯਾਰਾ ਹਾਤੇ ਤੇ ਬਹਿ ਕੇ ਪੀਤੀ।
ਠੀਕ ਹੈ।
ਕਿਸੇ ਦੇ ਮੂਹਰੇ ਪਊਆ ਰੱਖਿਆ, ਕਿਸੇ ਦੇ ਮੂਹਰੇ ਅਧੀਆ, ਸਭ ਧਰਮਾਂ ਦੇ ਬੰਦੇ ਉੱਥੇ, ਲੱਗੀ ਗੱਲ ਬੜੀ ਵਧੀਆ।
ਵਾਹ। ਵਧੀਆ।
ਇੱਕੋ ਡੱਬੇ ਚੋਂ ਪਾ ਕੇ, ਕਿਉਂਕਿ ਉਹਨਾਂ ਦਾ ਡੱਬਾ ਵੀ ਐਂ ਜਿਹਾ ਹੁੰਦਾ ਦੇਖੋ, ਇੱਕੋ ਡੱਬੇ ਚੋਂ ਪਾ ਕੇ ਕਹਿੰਦਾ ਸਭ ਨੇ ਪਤਲੀ ਕੀਤੀ।
ਠੀਕ ਹੈ। ਠੀਕ।
ਪੀਤੀ ਮੈਂ ਇੱਕ ਦਿਨ ਯਾਰਾ ਹਾਤੇ ਤੇ ਬਹਿ ਕੇ ਪੀਤੀ।
ਪੀਤੀ।
ਕਹਿੰਦਾ ਮੂਹਰੇ ਗੰਢਾ ਰੱਖਿਆ, ਕਿਸੇ ਮੰਗਾ ਲਈ ਮੱਛੀ।
ਮੱਛੀ।
ਇੱਕ ਨੇ ਆਖਿਆ ਗਾਲ ਕੱਢ ਕੇ, ਕਹਿੰਦਾ ਸਾਲਾ ਰਾਇਤਾ ਕਿ ਲੱਸੀ।
<laughs> ਠੀਕ ਹੈ।
ਸਾਡੀ ਵੀ ਗੱਲ ਸੁਣ ਜਾ ਮਿੱਤਰਾ, ਫਿਰਦਾ ਅੱਖੀਆਂ ਮੀਚੀ।
ਮੀਚੀ।
ਪੀਤੀ ਮੈਂ ਇੱਕ ਦਿਨ ਯਾਰਾ ਹਾਤੇ ਤੇ ਬਹਿ ਕੇ ਪੀਤੀ।
ਪੀਤੀ।
ਕਹਿੰਦਾ ਮਜ਼ਦੂਰ ਸੇਠ ਤੇ ਜੱਟ ਵੀ ਉੱਥੇ ਲਾਉਣ ਸੁਰਗ ਨੂੰ ਪੌੜੀ, ਘਰੇ ਜਨਾਨੇ ਕੱਢੇ ਗਾਲਾਂ ਕਰਦੀ ਬੌੜੀ ਬੌੜੀ।
ਅੱਛਾ। ਪੌੜੀ।
ਲਿਖ ਦੇ ਅੱਜ ਤੂੰ ਮੱਖਣ ਬਰਾੜਾ, ਸਾਡੀ ਵੀ ਹੱਡ ਬੀਤੀ।
ਪੀਤੀ।
ਪੀਤੀ ਮੈਂ ਇੱਕ ਦਿਨ ਯਾਰਾ ਹਾਤੇ ਤੇ ਬਹਿ ਕੇ ਪੀਤੀ।
ਤੇ ਪੀਤੀ।
ਕਿਵੇਂ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ।